ਵਾਸਤੇ ਰੱਖੀ ਹੈ।
ਠੀਕ ਹੈ ਜੀ। ਠੀਕ।
ਤੇ ਪਰ ਇਹ ਵੀ ਸ਼ੌਕੀਆ ਦਿਖਾਇਆ ਵੀ ਅਸੀਂ ਜਿਹੜੇ ਜਾਨਵਰ ਆ ਨਾ, ਜੋ ਵੀ ਮੰਨ ਲਓ ਮੱਝਾਂ ਲੈਂਦੇ ਆ, ਉਹ ਚੰਗੀਆਂ ਮੱਝਾਂ।
ਹਾਂ ਹਾਂ, ਠੀਕ ਹੈ। ਕਿੰਨੇ ਕੁ ਦਿਨ ਲੈਂਦੀ ਜੀ?
ਇਹ ਇਹ ਲਗਭਗ ਮੇਰੇ ਹਿਸਾਬ ਨਾਲ ਜੇ ਦਸ ਬਾਰਾਂ ਦਿਨ ਲੈ ਜੂਗੀ ਜੀ।
ਦਿਖਾਉਣੇ ਇੱਕ ਆਪਦਾ ਆਪ ਦੇ ਵਿੱਚ ਇੱਕ ਹਨਾ, ਇਹ ਵੀ ਹੁਨਰ ਹੈ ਵੀ ਆਪਾਂ ਕਿਵੇਂ ਤਿਆਰ ਕਰਕੇ ਪਸ਼ੂ।
ਇੱਕ ਜਿਹੜਾ ਇਹ ਕਿੱਤਾ ਸੀ ਨਾ, ਲੋਕ ਛੱਡ ਚੁੱਕੇ ਸੀਗੇ, ਉਸ ਨੂੰ ਤੁਸੀਂ ਦੁਬਾਰਾ ਇੱਕ।
ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ ਅੱਜ ਨਾ ਆਪਾਂ ਪਿੰਡ ਕਲਿਆਣ ਮੱਲਕੇ ਦੇ ਵਿੱਚ ਪਹੁੰਚੇ, ਜ਼ਿਲ੍ਹਾ ਬਠਿੰਡਾ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਇੱਕ ਐਂ ਕਹਿ ਸਕਦੇ ਹਾਂ ਵੀ ਇਹ ਸ਼ੌਂਕੀਆ ਤੌਰ ਦੇ ਉੱਤੇ ਬਣਾਈ ਗਈ ਵੀਡੀਓ ਆ। ਬਾਕੀ ਬਾਈ ਗੋਗੀ ਦਾ ਵਪਾਰ ਦਾ ਕੰਮ ਚੱਲਦਾ ਹੈਗਾ। ਸਿਰਫ ਇੱਕ ਇਹ ਮੰਨ ਕੇ ਬਾਈ ਕਹਿੰਦਾ ਵੀ ਇੱਕ ਸ਼ੌਂਕ ਹੀ ਸੀਗਾ ਵੀਡੀਓ ਬਣਵਾਉਣਾ, ਵੀ ਆਪਣੇ ਕੋਲੇ ਕਿਹੋ ਜਿਹੇ ਪਸ਼ੂ ਆਉਂਦੇ ਆ ਹਨਾ। ਆਪਾਂ ਅੱਜ ਤੁਹਾਨੂੰ ਆ ਜਿਹੜੇ ਪਸ਼ੂ ਦਿਖਾਉਣੇ ਆ ਵੀ ਸਾਡਾ ਜਿਹੜਾ ਵਪਾਰ ਦਾ ਕੰਮ ਚੱਲਦਾ ਸੀ, ਇਹੋ ਜਿਹੇ ਪਸ਼ੂ ਲੈ ਕੇ ਆਉਣੇ ਆ। ਬਾਕੀ ਜੇ ਗੱਲ ਕਰੀਏ ਵਪਾਰ ਦਾ, ਵਪਾਰ ਦੇ ਵਿੱਚ ਬਹੁਤ ਚੰਗੀਆਂ ਚੰਗੀਆਂ ਮੱਝਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਚੰਗੇ ਦੁੱਧ ਵਾਲੀਆਂ, ਚੰਗੇ ਕੱਦ ਕਾਠ ਵਾਲੀਆਂ ਮੱਝਾਂ ਜਿਹੜੀਆਂ ਹੈਗੀਆਂ ਬਾਈ ਕੋਲੇ ਆਉਂਦੀਆਂ ਜਾਂਦੀਆਂ ਰਹਿੰਦੀਆਂ। ਬਾਕੀ ਬਹੁਤ ਸੋਹਣਾ ਜੇ ਗੱਲ ਕਰੀਏ ਵਪਾਰ ਤੇ ਨਾਲ ਦੀ ਨਾਲ ਜੇ ਮੈਂ ਇੱਕ ਗੱਲ ਹੋਰ ਵੀ ਦੇਖੀ ਹੈ ਘਰੇ ਬਾਈ ਦੇ ਨਾ ਵੀ ਬੰਦੇ ਆ ਜਿਹੜੇ ਮੋਹ ਪਿਆਰ ਦੇ ਨਾਲ ਹਨਾ, ਮਤਲਬ ਬੜੇ, ਅੱਜ ਮੈਂ ਦੇਖਿਆ ਵੀ ਸੱਤ ਅੱਠ ਬੰਦੇ ਮਤਲਬ ਬਾਈ ਦੀ ਮਦਦ ਵਾਸਤੇ ਅੱਜ ਵੀਡੀਓ ਬਣਾਉਣੀ ਹੈ ਵੀ ਪਹੁੰਚੇ ਹੋਏ ਸੀਗੇ। ਤੇ ਆਜੋ ਆਪਾਂ ਤੁਹਾਡੀ ਗੱਲਬਾਤ ਕਰਵਾਉਣੇ ਆ ਤੇ ਸਾਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਰਮਨਦੀਪ ਜੀ, ਠੀਕ ਠਾਕ ਹੋ?
ਹਾਂਜੀ ਹਾਂਜੀ, ਠੀਕ ਠਾਕ ਬਾਈ। ਬਾਈ ਦਰਸ਼ਕਾਂ ਨੂੰ ਜੇ ਆਪਾਂ ਗੱਲ ਕਰੀਏ ਆਪਾਂ ਕਿਹੜੇ ਪਿੰਡ ਖੜੇ ਆ ਤੇ ਕਿੱਥੇ ਜੇ ਆਪਣਾ ਘਰ ਰਹਿ ਜਾਂਦਾ ਗਾ?
ਇਹ ਪਿੰਡ ਕਲਿਆਣ ਮੱਲਕ ਹੈ, ਪ੍ਰਾਚੀਨ ਸ਼ਿਵ ਮੰਦਿਰ ਦੇ ਨਾਲ ਆਪਣਾ ਘਰ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਇਹ ਸਾਹਮਣੇ ਪ੍ਰਾਚੀਨ ਸ਼ਿਵ ਮੰਦਿਰ ਹੈ, ਇਹਦੇ ਨਾਲ ਆਪਣਾ ਘਰ ਹੈ।
ਠੀਕ ਹੈ ਜੀ। ਠੀਕ ਹੈ। ਹਾਂਜੀ, ਠੀਕ ਹੈ ਬਾਈ। ਬਾਈ ਕਿੰਨੇ ਕੁ ਸਾਲ ਹੋ ਗਏ ਜੇ ਆਪਾਂ ਗੱਲ ਕਰੀਏ ਵਪਾਰ ਵਾਲੇ ਪਾਸੇ ਆਏ ਨੂੰ?
ਵਪਾਰ ਲਾਈਨ ਦੇ ਵਿੱਚ ਮੇਰੇ ਪਿਤਾ ਜੀ ਨੇ ਬਹੁਤ ਲੰਬਾ ਸਮਾਂ, ਵੀਹ ਪੱਚੀ ਸਾਲ ਵਪਾਰ ਬਹੁਤ ਵਧੀਆ ਲੈਵਲ ਤੇ ਕੀਤਾ।
ਠੀਕ ਹੈ ਜੀ। ਠੀਕ ਹੈ।
ਉਹਨਾਂ ਦੇ ਮਤਲਬ ਸੁਰਗਵਾਸ ਹੋ ਗਏ ਸੀਗੇ।
ਅੱਛਾ ਜੀ।
ਮੈਨੂੰ ਅਜੇ ਮੰਨ ਲਓ ਇੱਕ ਸਾਲ ਹੋਇਆ ਸਾਨੂੰ, ਅਸੀਂ ਗੁਰਲਾਲ ਤੇ ਮੁੰਡਾ ਮਾਟਾ, ਅਸੀਂ ਸਾਰੇ ਰਲ ਮਿਲ ਕੇ ਅਸੀਂ ਹਾਂ ਵਪਾਰ ਕਰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਰਲ ਮਿਲ ਕੇ ਮਤਲਬ। ਠੀਕ ਹੈ। ਨਹੀਂ ਚਲੋ ਇਹ ਵੀ ਗੱਲ ਵਧੀਆ ਵੀ ਜਿਹੜਾ ਕੰਮ ਰਲ ਮਿਲ ਕੇ ਹੋ ਜੇ ਹਨਾ, ਤੇ ਉਹਦੇ ਵਰਗੀ ਰੀਸ ਨਹੀਂ ਹੈਗੀ। ਇਕੱਲੇ ਬੰਦੇ ਦੇ ਤਾਂ ਮੈਂ ਇਹ ਗੱਲ ਕਹਿਣਾ ਉਹਨਾਂ ਹੱਥ ਵੱਸ 'ਚ ਵੀ ਹੈ ਨਹੀਂ ਕੰਮ ਇਹ,
ਹੱਥ ਬਸ ਕਈ ਵਾਰੀ ਘਰੇਲੂ ਮਜਬੂਰੀਆਂ, ਹੋਰ ਵੀ ਕੰਮਕਾਰ ਬਹੁਤ ਨੇ, ਹਾਂ ਬਹੁਤ ਹੋ ਜਾਂਦੇ ਆ।
ਬਹੁਤ ਹੋ ਜਾਂਦੇ ਆ। ਹਾਂ ਹਾਂ, ਠੀਕ ਹੈ ਬਾਈ। ਤੇ ਜੇ ਬਾਈ ਆਪਾਂ ਸਟਾਰਟਿੰਗ ਕਰੀਏ ਹੁਣ ਆਪਾਂ ਇਸ ਮੱਝ ਤੋਂ ਹਨਾ, ਬਹੁਤ ਚੰਗੇ ਕੱਦ ਕਾਠ ਵਾਲੀ ਮੱਝ ਹੈਗੀ, ਤੇ ਇਹਦੀ ਗੱਲ ਕਰੀਏ ਵੀ ਕਿੰਨਵਾਂ ਸੂਆ ਹੁਣ ਇਹ ਸੂਈ ਹੋਈ ਹੈ?
ਇਹ ਦੂਜਾ ਸੂਆ ਜੀ, ਝੋਟੀ ਹੈ ਜਿਹੜੀ ਸੂਈ ਹੈ, ਇਹਨੂੰ ਸੂਈ ਨੂੰ ਅੱਜ ਲਗਭਗ ਤੇਰਾਂ ਕੁ ਦਿਨ ਹੋ ਗਏ।
ਠੀਕ ਹੈ ਜੀ। ਤੇਰਾਂ ਕੁ ਦਿਨ ਜੀ।
ਹਾਂ, ਤੇਰਾਂ ਦਿਨ ਹੋ ਗਏ।
ਠੀਕ ਹੈ।
ਤੇ ਇਸ ਟਾਈਮ ਇਹਦੇ ਥੱਲੇ ਜਿਹੜਾ ਚੌਦਾਂ ਲੀਟਰ ਬਿਲਕੁਲ ਤਿਆਰ ਦੁੱਧ ਹੈ।
ਠੀਕ ਹੈ ਜੀ।
ਇਹ ਮੈਨੂੰ ਉਮੀਦ ਹੈ ਜਿਸ ਤਰ੍ਹਾਂ ਇਹ ਦੁੱਧ ਵੱਧ ਰਹੀ ਹੈ, ਸਤਾਰਾਂ ਕਿਲੋ ਤੱਕ ਦੁੱਧ ਇਹ ਝੋਟੀ ਖੁੱਲਾ ਦੇਊਗੀ।
ਠੀਕ ਹੈ ਜੀ। ਲੋ ਕਰ ਜੂਗੀ। ਠੀਕ ਹੈ। ਠੀਕ ਹੈ।
ਹਾਂ,
ਦਿਨ ਵੀ ਹਜੇ ਤੇਰਾਂ ਚੌਦਾਂ ਕੁ ਦਿਨ ਹੀ ਹੋਏ।
ਤੇਰਾਂ ਚੌਦਾਂ ਦਿਨ ਹੋਏ ਆ।
ਠੀਕ।
ਚਵਾਈ ਹੈ ਜਿਹੜੀ ਬਹੁਤ ਇੱਕ ਨੰਬਰ ਵੀ ਨੈਟ ਹੈ, ਬਹੁਤ ਵਧੀਆ ਚਵਾਈ ਹੈ।
ਠੀਕ ਹੈ ਜੀ।
ਹਾਂ, ਇਹਨੂੰ ਮੇਰਾ ਬੱਚਾ ਗਾ ਦਸ ਗਿਆਰਾਂ ਸਾਲ ਦਾ, ਉਹ ਵੀ ਚੋ ਦਿੰਦਾ।
ਠੀਕ ਹੈ ਜੀ। ਉਹ ਵੀ ਚੋ ਲੈਂਦਾ।
ਹਾਂ,
ਤੇ ਮਗਰ ਮੇਲ ਕਾਫ ਹੈ ਕਿ
ਕੱਟੀ ਹੈ ਜੀ ਮਗਰੇ ਦੇ।
ਕੱਟੀ ਹੈ, ਠੀਕ ਹੈ ਜੀ, ਕੱਟੀ ਆ ਗਈ।
ਹਾਂ, ਕੱਟੀ ਹੈ
ਤੇ ਇਹ ਮੈਂ ਇੱਕ ਗੱਲ ਹੋਰ ਆ ਹਨਾ ਵੀ ਜਿਹੜੀ ਕੱਟੀ ਆ ਦੋਸਤੋ ਤੁਸੀਂ ਦੇਖ ਸਕਦੇ ਹੋ, ਇਹਦੀ ਬਈ ਇੱਕ ਅੱਖ ਕਾਲੀ ਹੈ ਤੇ ਇੱਕ ਦੂਜੀ ਹੈ।
ਦੋਨੇ।
ਦੋਨਾਂ ਚ?
ਹਾਂ, ਦੋਨਾਂ ਚ।
ਅੱਛਾ ਅੱਛਾ, ਦੋਨਾਂ ਚ, ਠੀਕ ਹੈ। ਤੇ ਬਈ ਦੁੱਧ ਆ ਗਿਆ ਤੇ ਚੌਦਾਂ ਕਿਲੋ ਦੁੱਧ ਤਿਆਰ ਆ
ਹਾਂ ਬਿਲਕੁਲ ਜੀ, ਚੌਦਾਂ ਡੱਬੇ ਮਾਰ ਕੇ ਬੰਦਾ ਲਿਜਾ ਸਕਦਾ।
ਜਮਾ।
ਹਾਂ ਬਿਲਕੁਲ।
ਠੀਕ ਠੀਕ ਹੈ ਬਾਈ ਗੁਰਲਾਲ, ਤੋਰੀ ਕਰਾਂ ਆਪਾਂ ਝੋਟੀ ਨੂੰ ਜਿਹੜੀ ਹੈਗੀ ਤੋਰ ਕੇ ਦਿਖਾ ਦਈਏ। ਬਾਕੀ ਦੋਸਤੋ ਤੁਸੀਂ ਨਾ ਸਿੰਗ, ਹਾਈਟ ਤੇ ਮੂੰਹ ਮੱਥੇ ਦੀ ਬਣਤਰ ਹੈ ਜਿਹੜੀ ਇੱਕ ਵਾਰੀ ਚੈੱਕ ਕਰ ਲਓ। ਬਾਕੀ ਆਪਾਂ ਵਿੱਚ ਸ਼ਾਰਟ ਵੀ ਲਾ ਦਾਂਗੇ। ਤੇ ਥਣਾ ਥੁਣਾ ਦੀ ਵੀ ਤੁਸੀਂ ਦੇਖ ਸਕਦੇ ਹੋ ਹਨਾ ਵੀ ਆਹ ਦੇਖ ਲਓ ਤੁਸੀਂ ਥਣ ਲੇਵਾ ਜਿਹੜਾ ਹੈਗਾ ਪੂਰਾ ਸਖਤ। ਇਹ ਲਿਆ ਬਈ ਮੋੜ ਲਾ ਕਰ, ਮਾੜਾ ਜੀ ਮੋੜ ਲਾ, ਮੋੜ ਲਾ, ਮੋੜ ਲਾ ਬਈ। ਆਹ ਦੇਖੋ ਤਿਆਰੀ ਤੂਰੀ ਅੱਜ ਜੇ ਗੱਲ ਕਰੀਏ ਬਹੁਤ ਚੰਗੀ ਬਣਦੇ ਵੀ ਬਣਦੇ। ਇਹ ਸਾਈਡ ਤੋਂ ਵੀ ਦਿਖਾ ਦਈਏ ਆਪਾਂ ਹਨਾ, ਨੇੜੇ ਲਾ ਦਈਏ ਕੈਮਰਾ। ਆਹ ਦੇਖ ਲਓ ਤੁਸੀਂ ਥਣ ਜਿਹੜਾ ਹੈਗਾ ਮੁੱਠੀ ਵਾਲਾ ਥਣ। ਬਾਕੀ ਥੋੜਾ ਜਿਹਾ ਤਾਂ ਮਾੜਾ ਜਿਹਾ ਨੇੜੇ ਜ਼ਰੂਰ ਰੱਖਦੀ ਹੈ, ਪਰ ਉਹ ਚੰਗੀ ਆ। ਆ ਜਾਓ ਹੁਣ ਬਾਈ ਜੇ ਗੱਲ ਕਰੀਏ ਆਪਣੇ ਦੂਜੇ ਨੰਬਰ ਦੇ ਉੱਤੇ ਆ ਗਈ ਜਿਹੜੀ ਆ ਆਪਣੀ ਸਕਰੀਨ ਤੇ ਜਿਹੜੀ ਝੋਟੀ ਦਿਸੀ ਜਾਂਦੀ ਹੈ ਬਾਈ, ਤੇ ਇਹਦੀ ਕੀ ਡਿਟੇਲ ਹੈ ਜੀ?
ਇਹ ਦੂਜੇ ਸੂਏ ਝੋਟੀ ਸੂਈ ਹੈ ਜੀ।
ਠੀਕ ਹੈ ਜੀ,
ਇਹਨੂੰ ਸੂਈ ਨੂੰ ਅੱਜ ਲਗਭਗ ਇਹਨੂੰ ਨੌ ਕੁ ਦਿਨ ਹੋ ਗਏ।
ਨੌ ਕੁ ਦਿਨ ਹੋ ਗਏ, ਠੀਕ ਹੈ,
ਹਾਂ, ਇਸ ਟਾਈਮ ਇਹਦੇ ਥੱਲੇ ਜਿਹੜਾ ਹੈਗਾ ਗਿਆਰਾਂ ਕਿਲੋ ਦੁੱਧ ਆ ਜਿਹੜਾ ਤਿਆਰ ਹੈ।
ਤਿਆਰ ਆ।
ਸਾਢੇ ਕੁ ਪੰਜ ਕਿਲੋ ਡੰਗ ਦਾ ਦੁੱਧ ਦੇ ਰਹੀ ਹੈ ਤੇ ਬਹੁਤ ਸ਼ੌਕੀਨ ਕੱਟੀ ਹੈ।
ਠੀਕ ਹੈ, ਠੀਕ ਹੈ ਜੀ,
ਤੇ ਜਿੱਥੋਂ ਲਈ ਆ ਉਹਨਾਂ ਨੇ ਮੰਨ ਲਓ ਪਹਿਲੇ ਸੂਏ ਦਾ ਚੌਦਾਂ ਕਿਲੋ ਦੁੱਧ ਨੈਟ ਤੋਂ ਲਿਆ, ਪਹਿਲੇ ਸੂਏ ਦਾ।
ਮਤਲਬ ਤੋਲਿਆ ਹੋਇਆ, ਠੀਕ ਆ।
ਹਾਂ,
ਚਲੋ ਤੇ ਇਹ ਤਾਂ ਮਤਲਬ ਦੁੱਧ ਦੀ ਜੇ ਗੱਲ ਕਰੀਏ ਆਪਣੀ ਹਨਾ ਵੀ ਪਹਿਲੇ ਸੂਏ ਚੌਦਾਂ ਦਿੱਤਾ ਤੇ ਹੁਣ ਦੂਜੇ ਸੂਏ ਮਤਲਬ ਜਿੰਨਾ ਕੁ ਕੱਢਦੀ ਆ ਹੁਣ ਆਪਣੇ ਕੋਲੇ ਉਹਨਾਂ ਆਪਾਂ ਦੱਸਤਾ ਹਨਾ ਵੀ ਆਸ ਕਿੰਨੀ ਕੁ ਕਰਦੇ ਵੀ ਆਸ?
ਆਪਣੇ ਕੋਲੇ ਦੱਸਤਾ ਜੀ। ਆਸ ਅਸੀਂ ਕਰਦੇ ਹਾਂ ਜੀ ਵੀ ਝੋਟੀ ਸੋਲਾਂ ਕਿਲੋ ਦੁੱਧ ਇਹ।
ਸੋਲਾਂ ਕਿਲੋ, ਠੀਕ ਹੈ,
ਹਾਂ, ਸੋਲਾਂ ਕਿਲੋ ਅੱਜ ਇਹਨੂੰ ਮੰਨ ਲਓ ਨੌਵੇਂ ਦਿਨ ਚ ਜਾ ਕੇ ਇਹਨੂੰ ਅੱਜ ਗਿਆਰ੍ਹਵਾਂ ਗਿਆਰਾਂ ਕਿਲੋ ਦੁੱਧ ਇਹਦਾ ਤਿਆਰ ਹੈ।
ਠੀਕ ਹੈ, ਗਿਆਰਾਂ ਕਿਲੋ ਦੁੱਧ ਤਿਆਰ ਆ।
ਹਾਂ,
ਬਾਕੀ ਇੱਕ ਆਪਾਂ ਗੱਲ ਭੁੱਲ ਗਏ ਜੀ, ਤੇ ਜਿਹੜੀ ਆਪਾਂ ਪਹਿਲਾਂ ਮੱਝ ਦਿਖਾਈ ਆ ਤੇ ਉਹਦਾ ਰੇਟ ਰੂਟ?
ਰੇਟ ਆਪਾਂ ਫੋਨ ਤੇ ਹੀ ਕਰ ਲਾਂਗੇ ਰਮਨਦੀਪ ਜੀ।
ਅੱਛਾ ਜੀ,
ਹਾਂ, ਕਈ ਵਾਰੀ ਕਿਸੇ ਬੰਦੇ ਨੇ ਮੰਨ ਲਓ ਖਰੀਦਣੀ ਹੁੰਦੀ ਆ, ਸੌ ਵਪਾਰ ਦੇ ਵਿੱਚ ਪੜਦੇ ਹੁੰਦੇ ਆ, ਤੇ ਆਪਾਂ ਜੇ ਉਹਨੂੰ ਫੋਨ ਤੇ ਕਰ ਲਈਏ ਤਾਂ ਸਾਰੀਆਂ ਮੱਝਾਂ ਦੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਚਲੋ ਕੋਈ ਗੱਲ ਨਹੀਂ, ਮਤਲਬ ਵੱਧ ਡਿਮਾਂਡ ਇਹ ਰਹਿੰਦੀ ਹੁੰਦੀ ਹੈ ਵੀ ਜਿਹੜੇ ਮਤਲਬ ਵੀਡੀਓ ਦੇਖਣ ਵਾਲੇ ਵੀਰ ਹੁੰਦੇ ਆ ਵੀ ਚਲੋ ਵੀ ਫੋਨ ਤੇ ਰੇਟ ਨਾਲ ਜਿਹੜੇ ਵੀਡੀਓ ਦੇ ਵਿੱਚ ਹੋ ਜਾਣ। ਬਾਕੀ ਚਲੋ ਕੋਈ ਗੱਲ ਨਹੀਂ। ਤੇ ਬਾਈ ਇਹਨੂੰ ਝੋਟੀ ਨੂੰ ਤੋਰਿਓ ਕਰਾਂ। ਇਹ ਦੇਖ ਸਕਦੇ ਹੋ ਤੁਸੀਂ ਹਨਾ ਵੀ ਜਿਹੜੀ ਝੋਟੀ ਹੁਣ ਬਾਈ ਖੋਲਦਾ ਨਾ, ਥੱਲੋਂ ਬੜੀ ਸਾਫ ਸੁਥਰੀ ਝੋਟੀ ਹੈਗੀ। ਮੈਂ ਖੜੀ ਦਿਖਾ ਦਾਂ, ਆਹ ਦੇਖ ਲਓ ਤੁਸੀਂ ਹਨਾ। ਬਾਕੀ ਥਣ ਤੁਸੀਂ ਇਹ ਦੇਖ ਸਕਦੇ ਹੋ, ਥਣ ਦਾ ਸਾਈਜ਼ ਵੀ ਬਹੁਤ ਚੰਗਾ। ਲੈ ਜਾ ਬਈ ਲੰਮੀ ਤੋਰ ਦੇ ਮਾੜੀ ਜੀ।
ਆਹ ਦੇਖ ਲਓ ਤੁਸੀਂ ਹਨਾ, ਇਹ ਆਹ ਦੇਖੋ ਥਣ ਜਿਹੜਾ ਹੈਗਾ ਲੇਵੇ ਨੂੰ ਜਮਾਂ ਕੱਲਾ ਕੱਲਾ ਲੱਗਿਆ ਹੋਇਆ ਹੈਗਾ। ਬਾਕੀ ਬਣਤਰ ਮੁੰਤਰ ਵੀ ਬਹੁਤ ਚੰਗੀ ਹੈਗੀ। ਮੋੜ ਲਾ ਮੋੜ ਲਾ, ਇਹ ਬਣਦੇ ਬਈ ਬਣਦੇ ਬਣਦੇ। ਬਾਕੀ ਵਿੱਚ ਸ਼ਾਰਟ ਹੈ ਜਿਹੜੀ ਉਹ ਵੀ ਆਪਾਂ ਤੁਹਾਨੂੰ ਇਹਦੇ ਲਾਈ ਦੇਵਾਂਗੇ ਹਨਾ। ਤੇ ਗਿਆਰਾਂ ਕਿਲੋ ਦੁੱਧ ਇਹਦਾ ਤਿਆਰ ਮਿਲੂਗਾ ਤੁਹਾਨੂੰ ਦੂਜੇ ਨੰਬਰ ਵਾਲੀ ਦਾ। ਠੀਕ ਆ। ਤੇ ਬਾਈ ਜੀ ਤੀਜੇ ਨੰਬਰ ਵਾਲੀ ਦੀ ਜੀ ਗੱਲ ਕਰੀਏ।
ਤੀਜੇ ਨੰਬਰ ਵਾਲੀ ਜਿਹੜੀ ਮੱਝ ਆ ਜੀ, ਇਹ ਤੀਜੇ ਸੂਏ ਸੂਈ ਹੈ।
ਠੀਕ ਹੈ ਜੀ,
ਇਹਨੂੰ ਸੂਈ ਨੂੰ ਅਜੇ ਇਸ ਟਾਈਮ ਛੇ ਦਿਨ ਹੋਏ ਆ, ਛੇਵਾਂ ਦਿਨ ਅੱਜ ਇਹਨੂੰ ਸੂਈ ਨੂੰ।
ਠੀਕ ਹੈ ਜੀ, ਠੀਕ ਹੈ,
ਤੇ ਤੁਹਾਨੂੰ ਇਹਦੇ ਲੇਵੇ ਤੋਂ ਹੀ, ਇਹਦੀ ਬਾਡੀ ਬਣਤਰ ਤੇ ਤੁਹਾਨੂੰ ਪਤਾ ਹੈ ਵੀ ਦੁੱਧ ਦੀ ਮਾਲਕਣ ਹੈ।
ਨਹੀਂ ਠੀਕ ਹੈ। ਕਿੰਨਾ ਕੁ ਦੁੱਧ ਪਾ ਦੂਗੀ ਜੀ?
ਦੁੱਧ ਮੇਰੇ ਕੋਲ ਹੁਣ ਇਸ ਟਾਈਮ ਇਹਦੇ ਥੱਲੇ ਜੀ ਚੌਦਾਂ ਕਿਲੋ ਦੁੱਧ ਹੈ।
ਚੌਦਾਂ ਕਿਲੋ।
ਛੇਵੇਂ ਦਿਨ ਅੱਜ ਚੌਦਾਂ ਕਿਲੋ ਦੁੱਧ ਬੰਦਾ ਲੀਟਰ ਮਾਰ ਕੇ ਲਿਜਾ ਸਕਦਾ।
ਅੱਛਾ ਜੀ, ਠੀਕ ਹੈ,
ਹਾਂ, ਤੇ ਦੁੱਧ ਇਹ ਲਗਭਗ ਅਸੀਂ ਸੋਚਦੇ ਹਾਂ ਵੀ ਅਠਾਰਾਂ ਵੀਹ ਕਿਲੋ ਦੁੱਧ ਤੇ ਅਠਾਰਾਂ ਪਲੱਸ ਦੁੱਧ ਦਿਓ। ਹਾਂ
ਅਠਾਰਾਂ, ਠੀਕ ਹੈ। ਜੇ ਬਈ ਇੱਕ ਗੱਲ ਹੋਰ ਆ ਹਨਾ, ਮੱਝ ਊਂ ਸਾਰੀ ਚੰਗੀ ਆ, ਥੋੜਾ ਜਿਹਾ ਇੱਕ ਥਣ ਦਾ ਤਾਂ ਬੱਟਾ ਮਾੜਾ ਜਿਹਾ ਰੱਖਦੀ ਆ ਹਨਾ, ਛੋਟਾ ਵੱਡਾ।
ਹਾਂ, ਉਹ ਤਾਂ ਤੁਹਾਡੇ ਸਾਹਮਣੇ ਹੈ ਜੀ ਜਿਹੜੀ ਵੀਡੀਓ ਦੇ ਵਿੱਚ ਹੈ।
ਹਾਂ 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 ਨਹੀਂ
ਤੇ ਅਜੇ ਟਾਈਮ ਹੈ ਜਿਹੜਾ ਤੁਹਾਡੇ ਸਾਹਮਣੇ ਉਹ ਅਜੇ ਬਾਰਾਂ ਵਜੇ ਹੈ, ਤੇ ਸ਼ਾਮ ਤੱਕ ਇਹਨੇ ਆਪਦਾ ਜਿਹੜਾ ਜੋਬਨ ਆ ਉਹ ਪੂਰੇ ਦਿਖਾ ਦੇਣਾ ਮੱਝ ਨੇ।
ਠੀਕ ਹੈ, ਹੋਰ ਬਣ ਜਾ ਦਿਖਾ ਦੇਣਾ। ਸਹੀ ਗੱਲ ਹੈ ਜੀ,
ਤੇ ਅਜੇ ਮੰਨ ਲਓ ਪੰਦਰਾਂ ਦਿਨ ਮੱਝ ਨੂੰ ਦੁੱਧ ਤੇ ਆਉਂਦੇ ਨੂੰ ਲੱਗ ਜਾਂਦੇ ਆ, ਠੰਡ ਦਾ ਮੌਸਮ ਹੈ, ਅਜੇ ਪਸ਼ੂ ਆ ਜਿਹੜੇ ਖੁੱਲੇ ਨਹੀਂ ਗਏ।
ਸਹੀ ਗੱਲ,
ਦੋ ਦੁੱਧ ਜਿਹੜਾ ਦੱਸਤਾ ਬਾਈ ਨੇ, ਉਹ ਤੋਂ ਦੋ ਸੌ ਗ੍ਰਾਮ ਦਾ ਨਹੀਂ ਫਰਕ।
ਠੀਕ ਹੈ। ਇਧਰੋਂ ਬਾਈ ਮਾਟਾ ਵੀ ਕਹੀ ਜਾਂਦਾ ਵੀ ਜਿੰਨਾ ਦੁੱਧ ਦੱਸਤਾ ਤੇ ਓਨਾ ਹੀ ਹੋਊਗਾ। ਬਾਈ ਤੋਰਿਓ। ਸਿੰਗ ਸੁੰਗ ਤੁਸੀਂ ਦੇਖ ਸਕਦੇ ਹੋ ਹਨਾ, ਜਿਹੜੇ ਇਹ ਫੇਸ ਦੀ ਕੁਆਲਿਟੀ ਤੇ ਇਧਰੋਂ ਲੇਵੇ ਦੀ ਕੁਆਲਿਟੀ ਆ ਚੈੱਕ ਕਰ ਲਓ ਹਨਾ। ਤੁਹਾਨੂੰ ਮਤਲਬ ਜੱਜਮੈਂਟ ਹੁੰਦੀ ਹੋਊਗੀ ਵੀ ਚੰਗੀ ਆ, ਬੰਤਰ ਮੁੰਤਰ ਥੱਲੋਂ ਬੜੀ ਖੁੱਲੀ ਆ। ਲੈ ਜਾ ਬਈ ਲੈ ਜਾ, ਬਣਦੇ ਬਣਦੇ। ਹੂੰ ਨਹੀਂ ਠੀਕ ਆ ਬਾਈ। ਹੁਣ ਕਿਉਂਕਿ ਜਿਵੇਂ ਆਪਾਂ ਗੱਲ ਕਰੀਏ ਚੌਥੇ ਨੰਬਰ ਦੇ ਉੱਤੇ ਆ ਗਈ ਆਪਣੀ ਆਹ ਝੋਟੀ ਜਿਹੜੀ
ਇਹ ਪਹਿਲਣ ਝੋਟੀ ਹੈ ਜੀ।
ਪਹਿਲਣ।
ਹਾਂ, ਪਹਿਲੇ ਸੂਏ ਸੂਈ ਹੈ, ਐ ਲਗਭਗ ਇਹਨੂੰ ਸੂਈ ਨੂੰ ਹੋ ਗਏ ਅੱਠ ਕੁ ਦਿਨ ਹੋ ਗਏ ਇਹਨੂੰ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਤੇ ਇਹਦਾ ਜਿਹੜਾ ਬੱਚਾ ਸਾਹਮਣੇ ਸਾਹਮਣੇ ਖੜਾ, ਤੇ ਲਗਭਗ ਹੁਣ ਇਹਦੇ ਥੱਲੇ ਇਸ ਟਾਈਮ ਨੌ ਕਿਲੋ ਦੁੱਧ ਆ ਜਿਹੜਾ ਉਹ ਤਿਆਰ ਹੈ।
ਠੀਕ ਹੈ ਜੀ, ਨੌ ਕਿਲੋ।
ਹਾਂ, ਸਾਢੇ ਚਾਰ ਕਿਲੋ ਦੁੱਧ ਇਹ ਮਤਲਬ ਦੇ ਰਹੀ ਹੈ, ਤੇ ਬੜੀ ਠੰਡੀ ਸੀਲ ਹੈ, ਚਾਰੂ ਵਾਧੂ ਹੈ, ਜਿੰਨਾ ਕੁਛ ਪਾਈ ਜਾਓਗੇ ਮੰਨ ਲਓ ਝੋਟੀ ਗਾਹਾਂ ਨੂੰ ਇਹ ਬਣਨ ਵਾਲੀ ਝੋਟੀ ਹੈ, ਚੰਗੇ ਰੁਪਈਏ ਬਣਨ ਵਾਲੀ ਤੇ ਚੰਗੇ ਦੁੱਧ ਵਾਲੀ ਬਣਨ ਵਾਲੀ।
ਠੀਕ ਹੈ ਜੀ, ਠੀਕ ਹੈ ਜੀ, ਚੰਗੇ ਰੁਪਈਆਂ ਦੀ ਬਣਨ ਵਾਲੀ। ਬਾਈ ਕਿੰਨਾ ਕੁ ਦੁੱਧ ਪਾ ਦੂਗੀ ਹੁਣ?
ਮੇਰੇ ਹਿਸਾਬ ਨਾਲ ਜੀ ਬਾਰਾਂ ਕਿਲੋ ਦੁੱਧ ਤਾਂ ਆਰਾਮ ਨਾਲ ਰਮਨਦੀਪ ਜੀ ਝੋਟੀ ਦੇਊਗੀ।
ਪਾ ਦੂਗੀ, ਠੀਕ ਹੈ,
ਹਾਂ, ਹੁਣ ਇਸ ਟਾਈਮ ਨੌ ਕਿਲੋ ਦੁੱਧ ਆ ਇਹਦਾ, ਸਮਝ ਲਓ
ਵੀ ਕੋਈ ਵੀ ਲਿਜਾ ਸਕਦਾ ਜੀ।
ਕੋਈ ਵੀ ਲਿਜਾ ਸਕਦਾ।
ਠੀਕ ਹੈ,
ਤੇ ਬਾਕੀ ਠੰਡੀ ਸੀਲ ਹੈ, ਸ਼ੌਕੀਨ ਆ ਝੋਟੀ, ਪਤਲੇ ਪਿੰਡੇ ਦੀ ਹੈ, ਸਾਹਮਣੇ ਆ।
ਠੀਕ ਹੈ, ਚਲੋ ਖੋਲ ਦੇ ਬਈ, ਖੋਲ ਦੇ, ਕੋਈ ਗੱਲ ਨਹੀਂ। ਹਾਈਟ ਜਿਹੜੀ ਹੈਗੀ ਆ ਤੁਸੀਂ ਦੇਖ ਸਕਦੇ ਹੋ, ਬਾਹਲੀ ਆਪਾਂ ਜ਼ਿਆਦਾ ਨਹੀਂ ਕਹਿ ਸਕਦੇ ਹਨਾ। ਹਾਈਟ ਹੈ ਜਿਹੜੀ, ਸਿੰਗ ਸੁੰਗ ਬਹੁਤ ਸੋਹਣਾ, ਮੂੰਹ ਦੀ ਮਹਾਂਦਰਾ ਜਿਹੜਾ ਸਾਰਾ ਚੰਗਾ, ਬਾਕੀ ਲੇਵਾ ਵੀ ਜਿਹੜਾ ਥਣ ਲੱਗਿਆ ਲੇਵੇ ਨੂੰ ਹਨਾ ਉਹ ਵੀ ਬਹੁਤ ਚੰਗਾ ਗਾ, ਮੁੱਠੀ ਵਾਲਾ ਆਪਾਂ ਕਹਿ ਸਕਦੇ ਹਾਂ। ਆਹ ਦੇਖ ਲਓ ਤੁਸੀਂ ਸਾਈਡ ਤੋਂ ਤੁਸੀਂ ਚੈੱਕ। ਲੈ ਜਾ ਬਈ ਲੰਮੀ ਲੈ ਜਾ ਇਹ।
ਹੂੰ, ਆਹ ਦੇਖ ਲਓ, ਲੇਵਾ ਥੱਲੋਂ ਥੋੜਾ ਦਿਖਾਉਂਦੀ ਹੈ ਪਰ ਜਿੰਨਾ ਕੁ ਹੈਗਾ ਚੰਗਾ ਬਣਦੇ ਵੀ ਬਣਦੇ।
ਕੋਈ ਵੀ ਆ ਨਾ।
ਹਾਂ ਨਹੀਂ ਖੇਲ ਠੀਕ ਹੈ। ਬਾਈ ਕਹਿੰਦਾ ਮਾੜਾ ਕਹਿੰਦਾ ਵੀ ਚੋਈ ਵੀ ਹੈ, ਟਾਈਮ ਥੋੜਾ ਹੋਇਆ ਤੇ ਵੀਡੀਓ ਬਣਾਉਣ ਦਾ ਸਮਾਂ ਵੀ ਗਿਆਰਾਂ ਬਾਰਾਂ ਕੁ ਵਜੇ ਦਾ ਆਪਣਾ ਅੱਜ। ਠੀਕ ਹੈ ਬਾਈ, ਜੇ ਹੁਣ ਆਪਾਂ ਇਦੋਂ ਗਾਹਾਂ ਗੱਲ ਕਰੀਏ ਆਪਣੀ ਬੱਲੀ ਮਹਿ ਦੀ, ਇਹ ਇੱਧਰ ਕਰ ਦਿਓ ਇਹਨੂੰ, ਕੋਈ ਗੱਲ ਨਹੀਂ। ਇਹਦੀ ਕੀ ਡਿਟੇਲ ਆ ਜੀ?
ਇਹ ਸੂਣ ਵਾਲੀ ਹੈ ਜੀ, ਗੱਭਣ ਹੈ।
ਠੀਕ ਹੈ ਜੀ,
ਤੇ ਅਜੇ ਮੇਰੇ ਹਿਸਾਬ ਨਾਲ ਇਹ ਘੱਟੋ ਘੱਟ ਜੇ ਦੇਖਿਆ ਜਾਵੇ ਤਾਂ ਅਜੇ ਦਸ ਪੰਦਰਾਂ ਦਿਨ ਇਹ ਝੋਟੀ ਸੂੰਦੀ ਨਹੀਂ।
ਦਸ ਦਿਨ ਜੀ।
ਹਾਂ, ਤੀਜੇ ਸੂਏ ਮੈਨੂੰ ਲੱਗਦਾ ਸੂਗੀ।
ਠੀਕ ਹੈ, ਠੀਕ ਹੈ ਜੀ।
ਮਾਲਕਾਂ ਨੇ ਸੋਲਾਂ
ਤੇ ਮਾਲਕਾਂ ਨੇ ਦਾ ਦੂਜੇ ਸੂਏ ਜਿਹੜੀ ਹੈਗੀ ਹੈ ਉਹ ਸੋਲਾਂ ਲੀਟਰ ਦੀ ਗਾਰੰਟੀ ਦਿੱਤੀ ਹੈ ਵੀ ਸੋਲਾਂ ਲੀਟਰ ਅਸੀਂ ਦੂਜੇ ਸੂਏ, ਪਹਿਲੇ ਸੂਏ ਵੀ ਉਹਨਾਂ ਕੋਲੇ ਸੀ ਮਾਲਕਾਂ ਕੋਲੇ ਤੇ ਦੂਜੇ ਸੂਏ ਵੀ, ਹੁਣ ਉਹਨਾਂ ਨੇ ਵੇਚੀ ਹੈ।
ਹਾਂ, ਸੋਲਾਂ। ਠੀਕ ਹੈ ਜੀ, ਠੀਕ ਹੈ ਜੀ। ਉਹ ਉਹ ਮਤਲਬ ਕੱਚੀ ਬਹੁਤ ਹੈ, ਹੈਂ
ਕੱਚੀ ਅਜੇ ਬਹੁਤ ਹੈ, ਅਜੇ ਵੱਲੋਂ ਝੋਟੀ ਦੇ ਦਸ ਦਿਨ ਖੁੱਲੇ ਕੱਢ ਜੂ।
ਵੀ ਦਸ ਦਿਨ ਤਾਂ ਖੁੱਲੇ ਕੱਢ ਦੂਗੀ ਜੀ।
ਥਾਣਾ ਜਿਹੜਾ ਤੁਹਾਨੂੰ ਦੱਸਦਾ ਲੇਵੇ ਤੇ ਅਜੇ ਬਾਲਾ ਜਿਹੜੇ ਅਜੇ ਲੇਵਾ ਮੰਨ ਲਓ ਬਹੁਤ ਖੁੱਲਾ ਕਰਮਾਂ ਵਾਲੀ ਨੇ ਕਰਨਾ,
ਹਾਂ ਹਾਂ, ਨਹੀਂ ਠੀਕ ਹੈ। ਉਹ ਬਾਈ ਇੱਕ ਗੱਲ ਹੋਰ ਆ ਹਨਾ, ਕਹਿਣ ਵਾਲੀ ਗੱਲ ਨਹੀਂ ਹੈਗੀ ਬਈ, ਖੋਲ ਲਿਆ ਕਰਾਂ, ਥੱਲੋਂ ਸਾਫ਼ ਆ, ਥਣ ਵੀ ਕੱਲਾ ਕੱਲਾ ਪਿਆ ਹੈਗਾ ਤੇ ਮੂੰਹ ਦਾ ਡਿਜ਼ਾਈਨ ਤੁਸੀਂ ਦੇਖ ਲਓ
ਥੱਲਿਓਂ ਸਾਫ਼ ਹੈ। ਹਾਂ,
ਨਾ ਉਹ ਦੂਜੇ ਹੀ ਲੱਗਦਾ ਦੇਖਣ ਨੂੰ।
ਹੈਂ। ਹਾਂ ਬਾਈ ਕਹਿੰਦਾ ਵੀ ਸੂਆ ਵੀ ਦੂਜੇ ਹੀ ਲੱਗਦਾ ਜੇ ਬੰਦਾ ਕਹੇ, ਪਰ ਹੈ ਤੀਜੇ। ਆਹ ਦੇਖ ਲਓ ਤੁਸੀਂ ਲੇਵੇ ਲੂਵੇ ਦੀ ਬਣਤਰ ਹੈ ਜਿਹੜੀ, ਉਹ ਤੁਸੀਂ ਦੇਖ ਲਓ। ਥਣ ਅਜੇ ਕੱਚੀ ਆ, ਲੈ ਜਾ ਵੀ ਲੰਮੀ ਲੈ ਜਾ।
ਸੀਮਣੇ ਦੇ ਨੀਲੀ ਰੰਗ ਦਾ ਲੱਗਿਆ ਹੋਇਆ।
ਠੀਕ ਆ ਬਾਈ। ਬਾਈ ਦਾ ਕਹਿਣ ਦਾ ਮਤਲਬ ਵੀ ਜਿਹੜਾ ਸੀਮਨ ਲੱਗਿਆ ਹੋਇਆ ਇਹਦੇ ਨੀਲੀ ਰਾਵੀ ਦਾ, ਬਾਈ ਪਤਾ ਤਾਂ ਨਹੀਂ ਹੈਗਾ ਮਾੜੇ ਕੋਈ?
ਨਹੀਂ, ਉਹਦਾ ਪਤਾ ਨਹੀਂ, ਡਿਟੇਲ ਤੁਹਾਨੂੰ ਦੱਸ ਦਿਆਂਗੇ ਜੀ ਉਹਦੀ। ਹਾਂ, ਪੂਰੀ ਡਿਟੇਲ
ਠੀਕ ਹੈ, ਠੀਕ ਹੈ, ਚਲੋ।
ਲਈ ਇਹਦੀ।
ਤੇ ਬਾਈ ਹੁਣ ਆਪਾਂ ਅੱਗੇ ਆ ਗਈ ਹਨਾ, ਜੇ
ਅੱਗੇ ਦੂਜਾ ਤੀਜਾ ਸੂਆ ਝੋਟੀ ਹੋਰ।
ਤੀਜਾ ਸੂਆ,
ਤੀਜਾ ਸੂਆ,
ਹਾਂ, ਇਹਨੂੰ ਸੂਈ ਨੂੰ ਅਜੇ ਤਿੰਨ ਦਿਨ ਹੋਏ ਆ।
ਕਿੱਲੀ ਕਿੱਥੇ ਰੱਖ
ਤਿੰਨ ਦਿਨ ਜੀ। ਠੀਕ ਹੈ,
ਹਾਂ, ਅੱਜ ਅੱਜ ਮੰਨ ਲਓ ਚੌਥਾ ਦਿਨ ਇਹਨੂੰ ਹੋਇਆ ਸੂਈ ਨੂੰ।
ਠੀਕ ਹੈ ਜੀ।
ਤੇ ਮੰਨ ਲਓ ਇਹਦੇ ਥੱਲੇ ਵੀ ਹੁਣ ਜਿਹੜਾ ਹੈਗਾ ਪੰਜ ਕਿਲੋ
ਡੰਗ ਦਾ
ਡੰਗ ਦਾ, ਸਾਢੇ ਚਾਰ ਕਿਲੋ ਡੰਗ ਦਾ ਦੁੱਧ ਹੁਣ ਹੈਗਾ, ਨੌ ਕਿਲੋ ਦੁੱਧ ਹੈਗਾ।
ਮਤਲਬ ਵੀ ਨੌ ਕਿਲੋ ਮੰਨ ਕੇ ਚੱਲ ਗਏ। ਠੀਕ ਹੈ ਜੀ,
ਝੋਟੀ ਹੈ ਜਿਹੜੀ ਇਹ ਮੰਨ ਲਓ ਇਹ ਬਾਰਾਂ ਕਿਲੋ ਦਾ, ਹਾਂ ਬਾਰਾਂ ਕਿਲੋ ਦੁੱਧ ਖੁੱਲਾ ਦੇਊਗੀ।
ਮਤਲਬ ਨੀਅਰ ਅਬਾਊਟ ਬਾਰਾਂ ਦੇਊਗੀ।
ਹਾਂ, ਬਹੁਤ ਚਵਾਈ ਦੀ ਵੀ ਬਹੁਤ ਚੰਗੀ ਹੈ ਤੇ ਬਹੁਤ ਠੰਡੀ ਸੀਲ ਹੈ।
ਠੀਕ।
ਤੇ
ਤੇ ਇਹ ਜੇ ਬਈ ਆਪਾਂ ਰੇਟ ਦੀ ਗੱਲ ਕਰੀਏ, ਰੇਟ ਇਹਨਾਂ ਦੇ ਕਿੱਥੇ ਕੁ ਤੱਕ ਦੇ ਐਸਟੀਮੇਟ, ਮਤਲਬ ਕਿੱਥੋਂ ਕੁ ਸਟਾਰਟ ਜੇ ਜਾ ਕੇ ਮਤਲਬ ਉਹ ਹੋ ਜਾਣਗੇ ਕਿ ਬੱਤ ਜੀ ਦੀ ਰਹਿਣਗੇ, ਰੇਟ ਤਾਂ ਨਹੀਂ ਬਾਹਲੇ ਹੁੰਦੇ?
ਰੇਟ ਰੇਟ ਰਮਨਦੀਪ ਜੀ ਜਿਵੇਂ ਆਮ ਰੇਟ ਹੁੰਦੇ ਆਗੇ ਉਹੀ ਰੇਟ ਹੈ, ਕੋਈ ਬਾਹਲੇ ਆਪਣੇ ਨਹੀਂ।
ਠੀਕ ਹੈ ਜੀ, ਠੀਕ ਹੈ, ਚਲੋ ਕੋਈ ਗੱਲ ਨਹੀਂ।
ਹਾਂ, ਕਿਉਂਕਿ ਹਾਂ ਸਾਰਿਆਂ ਦੇ
ਤੇ ਬਾਈ ਤੋਰੀ ਕਰਾਂ। ਤੇ ਮਗਰ ਬਈ ਇਹਦੇ ਕੱਟਾ ਕਿ ਕੱਟੀ ਹੈ?
ਇਹਦੇ ਮਗਰ ਕੱਟੀ ਹੈ ਜੀ।
ਕੱਟੀ ਹੈ, ਠੀਕ ਹੈ।
ਹਾਂ, ਥਣ ਥੁਣ ਬਹੁਤ ਚੰਗਾ ਲੱਗਿਆ ਇਹਦੇ।
ਆਹ ਦੇਖ ਸਕਦੇ ਹੋ। ਹਾਂ ਨਹੀਂ ਇਧਰ ਕੱਟਰੂ ਸਾਰੇ ਹੀ ਬੈਠੇ ਆ, ਆਹ ਦੇਖ ਲਓ। ਤੇ ਆਹ ਦੇਖ ਲਓ ਤੁਸੀਂ, ਥੱਲੋਂ ਵੀ ਚੈੱਕ ਕਰ ਲਓ, ਥੱਲੋਂ ਬਹੁਤ ਸੋਹਣੀ ਹੈ। ਲੈ ਜਾ ਵੀ ਲੈ ਜਾ।
ਠੀਕ ਹੈ, ਮੋੜ ਲਿਆ ਬਈ। ਇਹ ਆ ਜਾਓ ਅੱਗੇ। ਹੋਰ ਇੱਕ ਆਪਾਂ ਜਰਸੀ ਜਿਹੜੀ ਹੈਗੀ ਆ ਗਾਂ, ਉਹ ਵੀ ਦਿਖਾਵਾਂਗੇ, ਉਹ ਵੀ ਬਹੁਤ ਚੰਗੀ ਹੈ। ਤੇ ਬਾਈ ਜਿਵੇਂ ਹੁਣ ਆਪਣੇ ਕੋਲੇ ਆਹ ਮੱਝ ਆ ਗਈ ਹਨਾ, ਤੇ ਇਹ ਕਿਵੇਂ ਤਾਜ਼ੀ ਹੈਗੀ?
ਇਹ ਕੱਲ ਹੀ ਸੂਈ ਹੈ ਜੀ ਅਜੇ, ਤੇ
ਠੀਕ ਹੈ। ਤੇ ਇਹ ਅੱਜ ਆਈ ਹੈਗੀ?
ਇਹ ਅੱਜ ਸੁਬਾਹ ਹੀ ਲਈ ਹੈ ਸਵੇਰੇ ਇਹਦਾ, ਤੇ ਬਹੁਤ ਮੰਨ ਲਓ ਕਿਸੇ ਚੰਗੇ ਬੰਦੇ ਤੋਂ ਲਈ ਹੈ।
ਠੀਕ ਹੈ ਜੀ, ਠੀਕ ਹੈ ਜੀ।
ਉਹਨੇ ਕਿਹਾ ਵੀ ਮੈਂ ਦੂਜੇ ਸੂਏ ਦੇ ਥੱਲਿਓਂ ਅਠਾਰਾਂ ਲੀਟਰ ਦੁੱਧ ਚੋਇਆਗਾ।
ਚੋਇਆ ਤੇ ਹੁਣ ਤੀਜਾ ਬਈ ਲੱਗਦੀ ਹੈ।
ਹੁਣ ਹਾਂ, ਹੁਣ ਤੀਜੇ ਸੂਏ ਮੱਝ ਸੂਈ ਹੈ, ਤੇ ਚਵਾਈ ਤੇ ਮੰਨ ਲਓ ਜਿਹੜਾ ਦੁੱਧ ਆ ਮੈਂ ਤੜਕੇ ਦਾ ਬੌਲਾ ਇਹਦੇ ਥੱਲਿਓਂ ਮੰਨ ਲਓ ਲਗਭਗ ਸੱਤ ਕਿਲੋ ਬੌਲਾ ਅੱਜ ਕੱਢਿਆ, ਸੱਤ ਕਿਲੋ ਪੂਰਾ।
ਠੀਕ ਹੈ ਜੀ। ਹਾਂ, ਸੱਤ ਕਿੱਲੋ। ਠੀਕ ਹੈ। ਤੇ ਤੁਸੀਂ ਕਹਿ ਰਹੇ ਸੀਗੇ ਵੀ ਇਹਦੀ, ਠੀਕ ਹੈ, ਵੇਚਣ ਦਾ।
ਇਹ ਸਾਡਾ ਵਿਚਾਰ ਨਹੀਂ ਵੇਚਣ ਦਾ ਜੀ। ਹਾਂ, ਦੁੱਧ ਖੋਲੀ ਦੁੱਧ ਕਰਕੇ ਇਹ ਮੱਝ ਮੈਂ ਘਰੇ ਦੁੱਧ ਵਾਸਤੇ ਰੱਖੀ ਹੈ।
ਠੀਕ ਹੈ,
ਤੇ ਪਰ ਇਹ ਸ਼ੌਂਕੀਆ ਦਿਖਾਇਆ ਵੀ ਅਸੀਂ ਜਿਹੜੇ ਜਾਨਵਰ ਆ ਨਾ, ਜੋ ਵੀ ਮੰਨ ਲਓ ਮੱਝਾਂ ਲੈਂਦੇ ਆ, ਉਹ ਚੰਗੀਆਂ ਮੱਝਾਂ, ਜਿਹੜੇ ਨਗੀਨੇ ਆ ਉਹ ਕੋਸ਼ਿਸ਼ ਕਰੀਦੀ ਆ ਵੀ ਨਗੀਨੇ ਖਰੀਦੇ ਜਾਣ।
ਠੀਕ ਹੈ ਜੀ, ਠੀਕ। ਹਾਂ ਹਾਂ, ਠੀਕ ਹੈ ਜੀ। ਹਾਂ, ਠੀਕ ਹੈ ਜੀ,
ਤੇ ਸਾਡਾ ਇਹ ਇੱਕ ਸ਼ੌਂਕੀਆ ਤੌਰ ਤੇ ਅਸੀਂ ਕੰਮ ਕਰ ਰਹੇ ਆ।
ਠੀਕ ਹੈ ਜੀ,
ਤੇ ਜਿੱਥੇ ਵੀ ਸਾਨੂੰ ਕੋਈ ਚੰਗੀ ਮੱਝ, ਰਮਨਦੀਪ ਜੀ ਤੁਹਾਡੀ ਵੀਡੀਓ ਹੈ ਸੈਦਕ ਵਾਲਿਆਂ ਦੀ, ਅਸੀਂ ਤਕਰੀਬਨ ਉਹ ਦੇਖਦੇ ਰਹਿੰਦੇ ਆ, ਤੇ ਸਾਡੇ ਬਹੁਤ ਸੌਦੇ ਆ ਜਿਹੜੇ ਵੀਡੀਓ ਦੇ ਉੱਤੇ ਵੀ ਹੋ ਜਾਂਦੇ ਆ, ਤੇ ਲੈਂਦੇ ਰਹਿੰਦੇ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਲੈਂਦੇ ਰਹਿੰਦੇ ਹੋ। ਠੀਕ ਹੈ।
ਤੁਸੀਂ ਵੀ ਸਾਨੂੰ ਮੰਨ ਲਓ ਚੰਗੀਆਂ ਵੀਡੀਓ ਜੋ ਦਿਖਾਉਂਦੇ ਆ ਤਾਂ ਸਾਡਾ ਦਿਲ ਕਰਦਾ ਵੀ ਕਿਤੇ ਵੀ ਹੋਵੇ, ਚਾਹੇ ਮਾਨਸਾ ਹੋਵੇ, ਫਰੀਦਕੋਟ ਹੋਵੇ, ਬਠਿੰਡੇ ਜ਼ਿਲ੍ਹੇ 'ਚ ਕਿਤੇ ਵੀ ਹੋਵੇ, ਤਾਂ ਅਸੀਂ ਉੱਥੇ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਘੰਟੇ ਦੋ ਘੰਟਿਆਂ 'ਚ ਪਹੁੰਚਦੇ ਹਾਂ।
ਹਾਂ, ਠੀਕ ਹੈ ਜੀ, ਠੀਕ, ਠੀਕ ਹੈ ਜੀ।
ਤੇ ਬਾਕੀ ਪਰਮਾਤਮਾ ਦੇ ਹੱਥੋਂ ਦਾ ਸੌਦਾ ਤਾਂ।
ਨਹੀਂ ਸਹੀ ਗੱਲ ਹੈ, ਸਹੀ ਗੱਲ।
ਹਾਂ, ਇੱਕ
ਤੇ ਬਾਈ ਜਿਵੇਂ ਹੁਣ ਇੱਧਰ ਆਪਣੇ ਕੋਲੇ ਗਾਂ ਆ ਗਈ, ਤੇ ਇਹ ਗਾਂ ਦੀ ਕੀ ਡਿਟੇਲ ਹੈਗੀ?
ਇਹ ਜਰਸੀ ਹੈ ਜੀ, ਦੂਜੇ ਸੂਏ ਬੈਠ ਨੇ, ਸੋਨਾ ਜੇ, ਗੱਭਣ ਹੈ, ਦੂਜਾ ਸੂਆ।
ਅੱਛਾ ਜੀ, ਠੀਕ ਹੈ ਜੀ। ਦੂਜਾ ਦੂਜਾ ਸੂਆ।
ਇਹ ਇਹ ਲਗਭਗ ਮੇਰੇ ਹਿਸਾਬ ਨਾਲ ਜੇ ਦਸ ਬਾਰਾਂ ਦਿਨ ਲੈ ਜੂਗੀ ਜੀ।
ਕਿੰਨੇ ਕੁ ਦਿਨ ਲੈਂਦੀ ਜੀ? ਦਸ ਬਾਰਾਂ ਦਿਨ।
ਹਾਂ, ਇਹ ਸਾਡੀ ਪਹਿਲੀ ਗਾਂ ਹੈ ਜੀ, ਤੇ ਪਹਿਲੇ ਸੂਏ ਨੇ ਸੋਲਾਂ ਲੀਟਰ ਦੁੱਧ ਦਿੱਤਾ।
ਠੀਕ ਹੈ, ਦਿੱਤਾ।
ਸ਼ੌਕੀਆ ਤੌਰ ਤੇ ਪਰਸੋਂ ਸਾਡਾ ਸੌਦਾ ਹੋ ਗਿਆ ਕਿਸੇ ਬੰਦੇ ਨਾਲ, ਤੇ ਪੰਜਾਬ ਵਾਲੀ ਜਰਸੀ ਕਰਕੇ ਅਸੀਂ ਖਰੀਦ ਲਈ, ਤੇ ਬਹੁਤ ਚੰਗੀ ਤੇ ਬਹੁਤ ਠੰਡੀ ਸੀਲ ਹੈ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਜਿੱਥੇ ਮਰਜ਼ੀ ਇਹਦੇ ਮੰਨ ਲਓ ਤੁਸੀਂ ਆ ਫੇਰੀ ਚੱਲੋ, ਬਹੁਤ ਮੰਨ ਲਓ ਐਂ ਕਹਿ ਲਓ ਵੀ ਚਾਰੂ ਵੀ ਬੜੀ ਹੈ।
ਹਾਂ, ਠੀਕ ਹੈ।
ਹਾਂ, ਦੁੱਧ ਇਹਦਾ ਉਮੀਦ ਆ ਵੀ ਅਸੀਂ ਉਮੀਦ ਕਰਦੇ ਵੀ ਅਠਾਰਾਂ ਕਿਲੋ, ਸੋਲਾਂ ਸਤਾਰਾਂ ਕਿਲੋ ਤਾਂ ਇਹਨੇ ਪਹਿਲਾਂ ਦਿੱਤਾ ਸੀ, ਸੋਲਾਂ ਅਠਾਰਾਂ ਕਿਲੋ ਦੀ ਉਮੀਦ ਕਰਦੇ ਪਾ ਦੂਗੀ।
ਤੇ ਹਾਂ ਵੀ ਇੰਨਾ ਕੁ ਦੁੱਧ ਪਾ ਦੂ ਖੁੱਲਾ। ਨਹੀਂ ਸਹੀ ਗੱਲ ਆ।
ਹਾਂ,
ਮਤਲਬ ਐ ਨਹੀਂ ਹੈਗਾ ਦੋਸਤੋ ਵੀ ਵੀਡੀਓ ਬਣਾਉਣ ਦਾ ਇੱਕੋ ਇੱਕ ਮਕਸਦ ਆ ਵੀ ਬਸ ਘਰੇ ਜਿਹੜੇ ਪਸ਼ੂ ਖੜੇ ਆਪਾਂ ਉਹ ਦਿਖਾ ਦਈਏ। ਬਾਈ ਜੀ ਦਾ ਇਹੀ ਕਹਿਣਾ ਸੀਗਾ ਵੀ ਇਹ ਜਿਹਾ ਅਸੀਂ ਪਸ਼ੂ ਖਰੀਦਦੇ ਹਾਂ। ਕਈ ਵਾਰੀ ਕਿਸੇ ਕੋਲੇ ਬਾਈ ਕੋਈ ਚੰਗੀ ਮਹਿ ਹੁੰਦੀ ਹੈ, ਤੁਹਾਨੂੰ ਫੋਨ ਤੇ ਮਤਲਬ ਸੰਪਰਕ ਕਰ ਸਕਦਾ ਤੁਹਾਡੇ ਵਾਸਤੇ,
ਕਰ ਸਕਦਾ ਜੀ ਬਿਲਕੁਲ ਜੀ, ਕਿਸੇ ਕੋਲੇ
ਹਾਂ ਹਾਂ,
ਹਨਾ?
ਚੰਗੀ ਕਿਸੇ।
ਚੰਗੀਆਂ ਮੱਝਾਂ ਲੈਂਦੇ ਆ, ਜੇ ਕਿਸੇ ਨੇ
ਹਾਂ,
ਠੀਕ ਹੈ, ਠੀਕ ਹੈ।
ਵੇਚਣੀ ਵੀ ਆ, ਸਾਡੇ ਨਾਲ ਸੰਪਰਕ ਕਰ ਸਕਦਾ, ਅਸੀਂ ਚੰਗੀ ਮੱਝ ਖਰੀਦ।
ਹਾਂ ਹਾਂ, ਠੀਕ ਹੈ, ਠੀਕ ਹੈ ਗੱਲ। ਇਹ ਇਹ ਐ ਨਹੀਂ ਹੈਗਾ ਵੀ ਅੱਜ ਵਾਲੀਆਂ ਮਤਲਬ ਵੀ ਵੀਡੀਓ ਬਣਾਉਣ ਦੇ ਮੈਂ ਕਦੇ ਵੇਚਣੀਆਂ ਹੀ ਆਪਾਂ, ਲੈਣੀਆਂ ਵੀ ਹੈਗੀਆਂ।
ਰੇਟ ਦੀ ਕੋਈ
ਹਾਂ ਹਾਂ,
ਲੈਣੀਆਂ ਵੀ ਆ ਜੀ, ਚੰਗੇ ਚੰਗੇ ਕੱਦ ਕਾਠ ਵਾਲੀ, ਦੂਜੇ ਤੇ ਤੀਜੇ ਸੂਏ ਝੋਟੀ, ਕੋਈ ਮੁੱਲ ਦਾ ਉਹ ਨਹੀਂ ਸਾਨੂੰ, ਪਰ ਮੁੱਲ ਗੱਲ ਇਹ ਆ ਵੀ ਜਿਹੜੀ ਮੱਝ ਹੈ ਉਹ ਪੈਸੇ ਭਰਾਉਂਦੀ ਹੋਵੇ।
ਹਾਂ, ਠੀਕ ਹੈ। ਹਾਂ, ਠੀਕ ਹੈ। ਭਰਾਉਂਦੀ ਹੋਵੇ।
ਹਾਂ, ਬਸ ਗੱਲ ਇਹ ਆ ਵੀ ਪੈਸੇ ਭਰਾਉਂਦੀ ਹੋਵੇ, ਪੈਸਿਆਂ ਦੀ ਕੋਈ ਗੱਲ ਨਹੀਂ, ਚਾਹੇ ਕਿਤੋਂ ਤੱਕ ਵੀ ਜਾ ਵੜੇ, ਉੱਥੋਂ ਤੱਕ ਕੋਸ਼ਿਸ਼ ਕਰੀਦੀ ਹੈ।
ਨਹੀਂ ਠੀਕ, ਠੀਕ ਠੀਕ ਹੈ ਜੀ,
ਤਿੰਨ ਤਿੰਨ ਸਾਢੇ ਤਿੰਨ ਤਿੰਨ ਲੱਖ ਤੱਕ ਦੀਆਂ ਮੱਝਾਂ ਵੀ ਅਸੀਂ ਖਰੀਦੀਆਂ।
ਠੀਕ ਹੈ, ਠੀਕ ਹੈ। ਚਲੋ ਚੰਗੀ ਗੱਲ ਹੈ ਜੀ। ਵਪਾਰ ਦਾ ਤਾਂ ਕੰਮ ਇਹ ਹੁੰਦਾ ਵੀ ਜਿੰਨਾ ਕੁ ਵਧਾਇਆ ਜਾਵੇ ਤੇ ਉਨਾ ਹੀ ਥੋੜਾ, ਹਨਾ ਜੀ। ਤੇ ਬਈ ਇਹਦੀ ਆਪਾਂ ਹੁਣ ਇਹਦੇ ਸੀਮਨ ਫੂਮਨ ਦਾ ਪਤਾ ਬਈ ਮਟੇ ਕਿ ਨਹੀਂ?
ਨਹੀਂ, ਇਹਦਾ
ਨਹੀਂ, ਮੈਂ ਇਹ ਨਹੀਂ ਪਤਾ, ਸੀਮਨ ਦਾ ਨਹੀਂ ਪਤਾ।
ਠੀਕ ਹੈ, ਠੀਕ ਹੈ। ਦੁੱਧ ਸੋਲਾਂ ਸਤਾਰਾਂ ਕਿਲੋ ਦੁੱਧ ਦੋਸਤੋ ਖੁੱਲਾ ਪਾ ਦੂ ਜੇ ਕਿਸੇ ਦੇ ਫਿੱਟ ਆਉਂਦੀ ਹੈ।
ਹਾਂ
ਤੇ ਬਈ ਇਹ ਕਿੰਨੇ ਕੁ ਰੇਟ, ਸਾਨੂੰ ਇੱਕ ਦਾ ਤਾਂ ਰੇਟ ਦੱਸ ਦਿਓ ਵੀ ਇਹ ਕਿ ਨੀਅਰ ਅਬਾਊਟ ਕਿੱਥੇ ਜੇ ਹੋ ਜੂ ਬਈ ਮਾਟੇ?
ਇਹਦਾ ਅਸੀਂ ਤੁਹਾਨੂੰ ਜਾਇਜ਼ ਜਿਹਾ ਦੱਸੇ ਪਚਾਸੀ ਹਜ਼ਾਰ ਤੇ।
ਪਚਾਸੀ, ਠੀਕ ਹੈ। ਚਲੋ ਇੱਕ ਦਾ ਕਰਾ ਲਿਆ ਆਪਾਂ ਰੇਟ ਤੇ ਪਚਾਸੀ ਹਜ਼ਾਰ ਰੁਪਏ ਦੀ ਬਾਈ ਕਹਿੰਦੇ ਆ ਗਾਂ। ਤੇ ਬਾਕੀ ਇੱਕ ਵਾਰੀ ਆਪਾਂ ਫੇਰ ਸੋਰੇ ਜਿਹੜੇ ਹੈਗੇ ਸਾਰੇ ਪਸ਼ੂ ਆਪਾਂ ਹਨਾ ਉਹ ਦਿਖਾ ਦਈਏ। ਤਿਆਰੀ ਬਹੁਤ ਸੋਹਣੀ ਕੀਤੀ ਸੀ ਬਾਈ ਨੇ ਪਸ਼ੂਆਂ ਦੀ, ਜਿਹੜੀ ਅੱਜ ਵੀਡੀਓ ਬਣਾਉਣੀ ਸੀ ਬਾਈ ਕਹਿੰਦਾ। ਤੇ ਕਿਉਂਕਿ ਪਸ਼ੂ ਦਿਖਾਉਣੇ ਇੱਕ ਆਪਦਾ ਆਪ ਦੇ ਵਿੱਚ ਇੱਕ ਹਨਾ ਇਹ ਵੀ ਹੁਨਰ ਹੈ ਵੀ ਆਪਾਂ ਕਿਵੇਂ ਤਿਆਰ ਕਰਕੇ ਪਸ਼ੂ ਦਿਖਾਉਣੇ ਆ। ਮਤਲਬ ਨਾਲ ਦੀ ਨਾਲ ਇਹ ਵੀ ਹੁੰਦਾ ਵੀ ਸ਼ੌਂਕ ਹੈ ਜਿਹੜਾ ਹਨਾ, ਆਪਾਂ ਵੀਡੀਓ ਦੇਖਦੇ ਆ ਤੇ ਸ਼ੌਂਕ ਆਪਾਂ ਕਹਿ ਸਕਦੇ ਆ ਵੀ ਅੱਜ ਬਾਈ ਬਾਈ ਨੇ ਜਿਹੜੀ ਵੀਡੀਓ ਬਣਵਾਈ ਹੈ ਇੱਕ ਸ਼ੌਂਕ ਤੌਰ ਤੇ ਬਣਵਾਈ ਹੈ। ਤੇ ਬਾਈ ਜੀ ਤੁਹਾਡਾ ਲਾਸਟ ਦੇ ਉੱਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਤੁਸੀਂ ਸਾਨੂੰ ਮੌਕਾ ਦਿੱਤਾ।
ਰਮਨਦੀਪ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਇੱਕ ਜਿਹੜਾ ਇਹ ਕਿੱਤਾ ਸੀ ਨਾ ਲੋਕ ਛੱਡ ਚੁੱਕੇ ਸੀਗੇ, ਉਸ ਨੂੰ ਤੁਸੀਂ ਦੁਬਾਰਾ ਇੱਕ ਮੰਨ ਲਓ ਲੋਕਾਂ ਦੇ ਵਿੱਚ ਇੱਕ ਸ਼ੌਂਕ ਪੈਦਾ ਕੀਤਾ ਹੈ, ਕਿਉਂਕਿ ਮੰਡੀਆਂ ਤੇ ਜਾਈਦਾ, ਹੁਣ ਲੋਕ ਚੰਗੀਆਂ ਨਸਲਾਂ ਤੇ।
ਠੀਕ ਹੈ, ਹਾਂ
ਤੁਸੀਂ ਜਿਹੜਾ ਵੀਡੀਓ ਲੈ ਕੇ ਆ ਰਹੇ ਹੋ ਰਮਨਦੀਪ ਜੀ, ਬਹੁਤ ਮਿਹਨਤ ਕਰ ਰਹੇ ਹੋ, ਮੈਨੂੰ ਪਤਾ ਹਰ ਮੰਡੀ ਤੇ ਹਰ ਚੰਗੇ ਥਾਂ ਤੇ ਤੁਸੀਂ ਜਾਂਦੇ ਹੋ, ਤੇ ਤੁਸੀਂ ਵੀ ਇਸ ਗੱਲ ਦੇ ਵਧਾਈ ਦੇ ਪਾਤਰ ਵੀ ਹੋ, ਤੁਹਾਡਾ ਵੀ ਧੰਨਵਾਦ, ਕਿਉਂਕਿ ਲੋਕ ਇਹਨਾਂ ਕਿੱਤਿਆਂ ਤੋਂ ਛੱਡ ਕੇ ਇਹਨਾਂ ਵਿਦੇਸ਼ਾਂ ਵੱਲ ਨੂੰ ਮੰਨ ਲਓ ਜਾ ਰਹੇ ਸੀਗੇ, ਤੇ ਉਹ ਹੁਣ ਮੰਨ ਲਓ ਜਦੋਂ ਇਸ ਕੰਮ ਦੇ ਵਿੱਚ ਰੁੱਝ ਜਾਂਦੇ, ਮੇਰਾ ਮਨ ਆ ਜਿਹੜਾ ਉਹ ਮੰਨ ਲਓ ਇੱਕ ਸ਼ੌਂਕ ਨਾਲ ਦੇ ਨਾਲ ਇੱਕ ਇਹ ਵੀ ਮੰਨ ਲਓ ਆਪਦੇ ਸ਼ੌਂਕ ਨਾਲ ਕੰਮ ਕਰੀਦਾ, ਤੇ ਜਿੰਨੇ ਵੀ ਲੋਕਾਂ ਨੂੰ ਮਿਲੀਦਾ, ਜਿਵੇਂ ਮਾਟਾ ਲਾਲ, ਬਹੁਤ ਲੋਕਾਂ ਨੂੰ ਆਪਦੇ ਇਸ ਫੀਲਡ ਦੇ ਵਿੱਚ ਮਿਲਿਆ, ਤੇ ਉਹ ਚੰਗੇ ਚੰਗੀਆਂ ਨਸਲਾਂ ਤੇ ਕੰਮ ਕਰ ਰਹੇ ਆ।
ਠੀਕ ਹੈ। ਨਹੀਂ ਨਹੀਂ ਠੀਕ ਹੈ, ਸਹੀ ਗੱਲ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਹਾਂ ਠੀਕ ਹੈ ਜੀ,
ਤੇ ਮੈਨੂੰ ਐ ਲੱਗਦਾ ਵੀ ਜੇਕਰ ਤੁਹਾਡੀ ਵਰਗੇ ਲੋਕ ਇਸ ਕੰਮ ਨੂੰ ਹੋਰ ਪ੍ਰਚਲਿਤ ਕਰਨ, ਤੇ ਮੈਨੂੰ ਇਹ ਲੱਗਦਾ ਵੀ ਹਰ ਘਰ ਦੇ ਵਿੱਚ ਇੱਕ ਸ਼ੌਂਕ ਆ ਜਿਹੜਾ ਜਿਹੜਾ ਪੁਰਾਣਾ ਪੰਜਾਬ ਹੁੰਦਾ ਸੀ ਆਪਣਾ, ਤੇ ਉਹ ਦੁੱਧਾਂ ਤੇ ਪੁੱਤਾਂ ਵਾਲਾ, ਉਹ ਦੁਬਾਰੇ ਆ ਸਕਦਾ।
ਠੀਕ ਹੈ ਜੀ। ਪੈਦਾ ਹੋ, ਹਾਂ ਹਾਂ ਨਹੀਂ ਸਹੀ ਗੱਲ ਹੈ। ਹਾਂ ਹਾਂ ਦੁਬਾਰੇ ਆ ਸਕਦਾ।
ਮੈਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ, ਤੁਸੀਂ ਪਹੁੰਚੇ, ਤੁਹਾਡਾ ਧੰਨਵਾਦ।
ਨਹੀਂ ਤੁਹਾਡਾ ਵੀ ਬਹੁਤ ਤੁਹਾਡਾ ਵੀ ਧੰਨਵਾਦ।